ਘਰ ਦੇ ਵਿੱਚ ਅੰਗੀਠੀ ਬਾਲ ਕੇ ਸੁੱਤੇ ਪਤੀ ਪਤਨੀ ਦੀ ਇਕੱਠਿਆਂ ਹੀ ਮੌਤ ਹੋ ਗਈ ਹੈ। ਤਾਂ ਤਰਨਤਾਰਨ ਤੋਂ ਇਹ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਸਥਾਨਕ ਸ਼ਹਿਰ ਦੇ ਜੰਡਿਆਲਾ ਰੋਡ ਵਿਖੇ ਇੱਕ ਘਰ ਦੇ ਵਿੱਚ ਰੋਟੀ ਪਾਣੀ ਖਾ ਕੇ ਸੋਰੇ ਪਤੀ ਪਤਨੀ, ਜਿਨ੍ਹਾਂ ਨੇ ਅੱਗ ਸੇਕਣ ਦੇ ਲਈ ਅੰਗੀਠੀ ਬਾਲੀ ਹੈ ਤੇ ਧੂਏ ਕਰਕੇ ਦਮ ਘੁੱਟਣ ਦੇ ਚਲਦਿਆਂ ਦੋਵਾਂ ਦੀ ਜਾਨ ਚਲੀ ਗਈ ਹੈ। ਤੇ ਇਸ ਦੁਖਦਾਈ ਖਬਰ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸਿਆ ਜਾ ਰਿਹਾ ਹੈ ਕਿ ਜੰਡਿਆਲਾ ਰੋਡ ਤਰਨਤਾਰਨ ਦੇ ਵਾਸੀ ਜਸਪਾਲ ਸਿੰਘ ਦੇ ਕਹਿਣ ਮੁਤਾਬਕ ਉਸ ਦਾ ਬੇਟਾ ਗੁਰਮੀਤ ਸਿੰਘ ਤੇ ਨੂੰਹ ਜਸਬੀਰ ਕੌਰ ਰੋਜ਼ਾਨਾ ਦੀ ਤਰ੍ਹਾਂ ਰੋਟੀ ਖਾ ਕੇ ਤੀਸਰੀ ਮੰਜ਼ਲ ਤੇ ਬਣੇ ਕਮਰੇ 'ਚ ਸੌਣ ਲਈ ਜਾਂਦੇ ਨੇ। ਰੋਜ਼ਾਨਾ ਦੀ ਤਰ੍ਹਾਂ ਜਦ ਸਵੇਰੇ ਹੇਠਾਂ ਨਹੀਂ ਉਤਰੇ ਤਾਂ ਫੋਨ ਕੀਤਾ ਗਿਆ, ਫੋਨ ਨਹੀਂ ਚੁੱਕਿਆ ਗਿਆ ਤਾਂ ਕਰੀਬ 12 ਵਜੇ ਉਹਨਾਂ ਦੇ ਵੱਲੋਂ ਕਮਰਾ ਖੋਲ੍ਹਿਆ ਗਿਆ ਤਾਂ ਕਮਰਾ ਬੰਦ ਸੀ ਤੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਖਿੜਕੀ ਤੋੜ ਕੇ ਜਦ ਕਮਰੇ ਅੰਦਰ ਵੇਖਿਆ ਤਾਂ ਦੋਵਾਂ ਦੀ ਬੈੱਡ ਦੇ ਉੱਪਰ ਮ੍ਰਿਤਕ ਦੇਹ ਪਈ ਸੀ। ਉਹਨਾਂ ਦਾ ਕਹਿਣਾ ਕਿ ਦੂਜਾ ਪੁੱਤ ਵਿਦੇਸ਼ ਦੇ ਵਿੱਚ ਹੈ ਤੇ 6 ਮਹੀਨੇ ਪਹਿਲਾਂ ਹੀ ਅਜੇ ਗੁਰਮੀਤ ਸਿੰਘ ਦਾ ਦੂਜਾ ਵਿਆਹ ਹੋਇਆ ਸੀ ਤੇ ਠੰਡ ਤੋਂ ਬਚਣ ਦੇ ਲਈ ਦੋਵਾਂ ਦੇ ਵੱਲੋਂ ਅੰਗੀਠੀ ਬਾਲੀ ਗਈ ਸੀ, ਪਰ ਇਹੀ ਇਹਨਾਂ ਦੀ ਜਾਨ ਤੇ ਭਾਰੂ ਪੈ ਗਈ ਹੈ।
ਇਹਦਾ ਨਾਂ ਘਰ ਸੋਨੂੰ ਗੁਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰ ਕੌਰ। ਮੇਰਾ ਲੜਕਾ ਵਾ ਜੀ, ਤੇ ਰਾਤ ਇੱਥੋਂ 6 ਵਜੇ ਗਿਆ ਵਾ ਤੇ ਸੌਣ, ਤੇ ਬਾਅਦ ਦੇ ਵਿੱਚ ਮੈਂ ਦੁਕਾਨ ਖੁੱਲੀ ਸੀ, ਦੁਕਾਨ ਮੈਂ ਵਧਾ ਕੇ ਗਿਆ ਮੁੜ ਕੇ ਬਾਅਦ 'ਚ। ਤੇ ਉੱਤੇ ਕਿਤੇ ਵੀ ਠੰਡ ਠੁੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ, ਅੱਗ ਬਾਲ ਲਈ ਹੈ ਤੇ ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕੰਮ। ਸਾਨੂੰ ਤੇ ਸਵੇਰੇ ਅਸੀਂ ਫੋਨ ਜੋ ਕਰਦੇ ਹਾਂ ਥੱਲਿਓਂ ਵੀ ਕੀ ਨਾਲ ਦਾ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਗਾ। ਉਹ ਬਾਅਦ ਦੇ ਵਿੱਚ ਜਦੋਂ ਫਿਰ ਵੀ ਮੈਂ ਦੁਕਾਨ ਦੁਕਾਨ ਖੋਲ ਲਈ, ਮੈਂ ਖੋਲ ਕੇ ਮੈਂ ਕਿਹਾ ਚੱਲ ਮੈਂ ਸਿਲੰਡਰ ਲੈ ਆਉਣਾ, ਮੁੜ ਕੇ ਆਪੇ ਆ ਜਾਊਗਾ ਥੱਲੇ ਉਦੋਂ ਨੂੰ। ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾਤਾ ਦੁਕਾਨ ਤੇ। ਤੇ ਜਦੋਂ ਬਾਅਦ ਦੇ ਵਿੱਚ ਵੀ ਆਇਆ ਸਰਪੰਚ ਆਇਆ, ਮੁੜ ਕੇ ਸਰਪੰਚ ਨੇ ਵੀ ਮੁੜ ਕੇ ਬੂਹਾ ਬਾਹਾ ਖੜਕਾਇਆ, ਖੋਲਿਆ ਨੇ। ਫੇਰ ਉਧਰੋਂ ਗਏ ਭਲਵਾਨ ਨੂੰ ਕਿਹਾ, ਭਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਅਸੀਂ ਮੌਂਟੀ ਦੇ ਉੱਤੇ, ਮੌਂਟੀ ਦੇ ਉੱਤੇ ਬੰਦ ਸੀ ਸਾਰੇ ਬੰਨਿਓ। ਫਿਰ ਅਸੀਂ ਉਹ ਉਡਾ ਉਡੂ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤਖਤਾ ਸੀ ਖਿੱਚ ਦਿੱਤਾ ਵੜ ਕੇ ਤੇ ਆਉਂਦੀ ਫਿਰ ਅੰਦਰ ਜਾ ਕੇ ਵੜੇ ਤੇ ਥੱਲੇ ਆਏ। ਕੋਲੇ ਨਹੀਂ ਅੱਗ ਬਲਦੀ ਸੀ ਜੀ ਉਤਰੇ ਕੋਲੇ ਲੱਕੜ ਦੀ ਅੰਗੀਠੀ ਵੀ ਨਹੀਂ ਸੀ, ਬਾਲਟੇ ਦੇ ਵਿੱਚ ਆ।
ਘਰ ਦੇ ਵਿੱਚ ਅੰਗੀਠੀ ਬਾਲ ਕੇ ਸੁੱਤੇ ਪਤੀ ਪਤਨੀ ਦੀ ਇਕੱਠਿਆਂ ਹੀ ਮੌਤ ਹੋ ਗਈ ਹੈ। ਤਾਂ ਤਰਨਤਾਰਨ ਤੋਂ ਇਹ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਸਥਾਨਕ ਸ਼ਹਿਰ ਦੇ ਜੰਡਿਆਲਾ ਰੋਡ ਵਿਖੇ ਇੱਕ ਘਰ ਦੇ ਵਿੱਚ ਰੋਟੀ ਪਾਣੀ ਖਾ ਕੇ ਸੋਰੇ ਪਤੀ ਪਤਨੀ, ਜਿਨ੍ਹਾਂ ਨੇ ਅੱਗ ਸੇਕਣ ਦੇ ਲਈ ਅੰਗੀਠੀ ਬਾਲੀ ਹੈ ਤੇ ਧੂਏ ਕਰਕੇ ਦਮ ਘੁੱਟਣ ਦੇ ਚਲਦਿਆਂ ਦੋਵਾਂ ਦੀ ਜਾਨ ਚਲੀ ਗਈ ਹੈ। ਤੇ ਇਸ ਦੁਖਦਾਈ ਖਬਰ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸਿਆ ਜਾ ਰਿਹਾ ਹੈ ਕਿ ਜੰਡਿਆਲਾ ਰੋਡ ਤਰਨਤਾਰਨ ਦੇ ਵਾਸੀ ਜਸਪਾਲ ਸਿੰਘ ਦੇ ਕਹਿਣ ਮੁਤਾਬਕ ਉਸ ਦਾ ਬੇਟਾ ਗੁਰਮੀਤ ਸਿੰਘ ਤੇ ਨੂੰਹ ਜਸਬੀਰ ਕੌਰ ਰੋਜ਼ਾਨਾ ਦੀ ਤਰ੍ਹਾਂ ਰੋਟੀ ਖਾ ਕੇ ਤੀਸਰੀ ਮੰਜ਼ਲ ਤੇ ਬਣੇ ਕਮਰੇ 'ਚ ਸੌਣ ਲਈ ਜਾਂਦੇ ਨੇ। ਰੋਜ਼ਾਨਾ ਦੀ ਤਰ੍ਹਾਂ ਜਦ ਸਵੇਰੇ ਹੇਠਾਂ ਨਹੀਂ ਉਤਰੇ ਤਾਂ ਫੋਨ ਕੀਤਾ ਗਿਆ, ਫੋਨ ਨਹੀਂ ਚੁੱਕਿਆ ਗਿਆ ਤਾਂ ਕਰੀਬ 12 ਵਜੇ ਉਹਨਾਂ ਦੇ ਵੱਲੋਂ ਕਮਰਾ ਖੋਲ੍ਹਿਆ ਗਿਆ ਤਾਂ ਕਮਰਾ ਬੰਦ ਸੀ ਤੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਖਿੜਕੀ ਤੋੜ ਕੇ ਜਦ ਕਮਰੇ ਅੰਦਰ ਵੇਖਿਆ ਤਾਂ ਦੋਵਾਂ ਦੀ ਬੈੱਡ ਦੇ ਉੱਪਰ ਮ੍ਰਿਤਕ ਦੇਹ ਪਈ ਸੀ। ਉਹਨਾਂ ਦਾ ਕਹਿਣਾ ਕਿ ਦੂਜਾ ਪੁੱਤ ਵਿਦੇਸ਼ ਦੇ ਵਿੱਚ ਹੈ ਤੇ 6 ਮਹੀਨੇ ਪਹਿਲਾਂ ਹੀ ਅਜੇ ਗੁਰਮੀਤ ਸਿੰਘ ਦਾ ਦੂਜਾ ਵਿਆਹ ਹੋਇਆ ਸੀ ਤੇ ਠੰਡ ਤੋਂ ਬਚਣ ਦੇ ਲਈ ਦੋਵਾਂ ਦੇ ਵੱਲੋਂ ਅੰਗੀਠੀ ਬਾਲੀ ਗਈ ਸੀ, ਪਰ ਇਹੀ ਇਹਨਾਂ ਦੀ ਜਾਨ ਤੇ ਭਾਰੂ ਪੈ ਗਈ ਹੈ।
ਇਹਦਾ ਨਾਂ ਘਰ ਸੋਨੂੰ ਗੁਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰ ਕੌਰ। ਮੇਰਾ ਲੜਕਾ ਵਾ ਜੀ, ਤੇ ਰਾਤ ਇੱਥੋਂ 6 ਵਜੇ ਗਿਆ ਵਾ ਤੇ ਸੌਣ, ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਸੀ, ਦੁਕਾਨ ਮੈਂ ਵਧਾ ਕੇ ਗਿਆ ਮੁੜ ਕੇ ਬਾਅਦ 'ਚ। ਤੇ ਉੱਤੇ ਕਿਤੇ ਵੀ ਠੰਡ ਠੁੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ, ਅੱਗ ਬਾਲ ਲਈ ਹੈ ਤੇ ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕੰਮ। ਸਾਨੂੰ ਤੇ ਸਵੇਰੇ ਅਸੀਂ ਫੋਨ ਜੋ ਕਰਦੇ ਹਾਂ ਥੱਲਿਓਂ ਵੀ ਕੀ ਨਾਲ ਦਾ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਗਾ। ਉਹ ਬਾਅਦ ਦੇ ਵਿੱਚ ਜਦੋਂ ਫਿਰ ਵੀ ਮੈਂ ਦੁਕਾਨ ਦੁਕਾਨ ਖੋਲ ਲਈ, ਮੈਂ ਖੋਲ ਕੇ ਮੈਂ ਕਿਹਾ ਚੱਲ ਮੈਂ ਸਿਲੰਡਰ ਲੈ ਆਉਣਾ, ਮੁੜ ਕੇ ਆਪੇ ਆ ਜਾਊਗਾ ਥੱਲੇ ਉਦੋਂ ਨੂੰ। ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾਤਾ ਦੁਕਾਨ ਤੇ। ਤੇ ਜਦੋਂ ਬਾਅਦ ਦੇ ਵਿੱਚ ਵੀ ਆਇਆ ਸਰਪੰਚ ਆਇਆ, ਮੁੜ ਕੇ ਸਰਪੰਚ ਨੇ ਵੀ ਮੁੜ ਕੇ ਬੂਹਾ ਬਾਹਾ ਖੜਕਾਇਆ, ਖੋਲਿਆ ਨੇ। ਫੇਰ ਉਧਰੋਂ ਗਏ ਭਲਵਾਨ ਨੂੰ ਕਿਹਾ, ਭਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਅਸੀਂ ਮੌਂਟੀ ਦੇ ਉੱਤੇ। ਮੌਂਟੀ ਦੇ ਉੱਤੇ ਬੰਦ ਸੀ ਸਾਰੇ ਬੰਨਿਓ। ਫਿਰ ਅਸੀਂ ਉਹ ਉਡਾ ਉਡੂ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤਖਤਾ ਸੀ ਖਿੱਚ ਦਿੱਤਾ ਵੜ ਕੇ ਤੇ ਆਉਂਦੀ ਫਿਰ ਅੰਦਰ ਜਾ ਕੇ ਵੜੇ ਤੇ ਥੱਲੇ ਆਏ। ਕੋਲੇ ਨਹੀਂ ਅੱਗ ਬਲਦੀ ਸੀ ਜੀ ਉਤਰੇ ਹੀ ਕੋਲੇ ਲੱਕੜ ਦੀ ਅੰਗੀਠੀ ਵੀ ਨਹੀਂ ਸੀ, ਬਾਲਟੇ ਦੇ ਵਿੱਚ ਆ।
ਘਰ ਦੇ ਵਿੱਚ ਅੰਗੀਠੀ ਬਾਲ ਕੇ ਸੁੱਤੇ ਪਤੀ ਪਤਨੀ ਦੀ ਇਕੱਠਿਆਂ ਹੀ ਮੌਤ ਹੋ ਗਈ ਹੈ। ਤਾਂ ਤਰਨਤਾਰਨ ਤੋਂ ਇਹ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਸਥਾਨਕ ਸ਼ਹਿਰ ਦੇ ਜੰਡਿਆਲਾ ਰੋਡ ਵਿਖੇ ਇੱਕ ਘਰ ਦੇ ਵਿੱਚ ਰੋਟੀ ਪਾਣੀ ਖਾ ਕੇ ਸੋ ਰਹੇ ਪਤੀ ਪਤਨੀ, ਜਿਨ੍ਹਾਂ ਨੇ ਅੱਗ ਸੇਕਣ ਦੇ ਲਈ ਅੰਗੀਠੀ ਬਾਲੀ ਹੈ ਤੇ ਧੂਏ ਕਰਕੇ ਦਮ ਘੁੱਟਣ ਦੇ ਚਲਦਿਆਂ ਦੋਵਾਂ ਦੀ ਜਾਨ ਚਲੀ ਗਈ ਹੈ। ਤੇ ਇਸ ਦੁਖਦਾਈ ਖਬਰ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸਿਆ ਜਾ ਰਿਹਾ ਹੈ ਕਿ ਜੰਡਿਆਲਾ ਰੋਡ ਤਰਨਤਾਰਨ ਦੇ ਵਾਸੀ ਜਸਪਾਲ ਸਿੰਘ ਦੇ ਕਹਿਣ ਮੁਤਾਬਕ ਉਸ ਦਾ ਬੇਟਾ ਗੁਰਮੀਤ ਸਿੰਘ ਤੇ ਨੂੰਹ ਜਸਬੀਰ ਕੌਰ ਰੋਜ਼ਾਨਾ ਦੀ ਤਰ੍ਹਾਂ ਰੋਟੀ ਖਾ ਕੇ ਤੀਸਰੀ ਮੰਜ਼ਿਲ ਤੇ ਬਣੇ ਕਮਰੇ 'ਚ ਸੌਣ ਲਈ ਜਾਂਦੇ ਨੇ। ਰੋਜ਼ਾਨਾ ਦੀ ਤਰ੍ਹਾਂ ਜਦ ਸਵੇਰੇ ਹੇਠਾਂ ਨਹੀਂ ਉਤਰੇ ਤਾਂ ਫੋਨ ਕੀਤਾ ਗਿਆ, ਫੋਨ ਨਹੀਂ ਚੁੱਕਿਆ ਗਿਆ ਤਾਂ ਕਰੀਬ 12 ਵਜੇ ਉਹਨਾਂ ਦੇ ਵੱਲੋਂ ਕਮਰਾ ਖੋਲ੍ਹਿਆ ਗਿਆ ਤਾਂ ਕਮਰਾ ਬੰਦ ਸੀ ਤੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਖਿੜਕੀ ਤੋੜ ਕੇ ਜਦ ਕਮਰੇ ਅੰਦਰ ਵੇਖਿਆ ਤਾਂ ਦੋਵਾਂ ਦੀ ਬੈੱਡ ਦੇ ਉੱਪਰ ਮ੍ਰਿਤਕ ਦੇਹ ਪਈ ਸੀ। ਉਹਨਾਂ ਦਾ ਕਹਿਣਾ ਕਿ ਦੂਜਾ ਪੁੱਤ ਵਿਦੇਸ਼ ਦੇ ਵਿੱਚ ਹੈ ਤੇ 6 ਮਹੀਨੇ ਪਹਿਲਾਂ ਹੀ ਅਜੇ ਗੁਰਮੀਤ ਸਿੰਘ ਦਾ ਦੂਜਾ ਵਿਆਹ ਹੋਇਆ ਸੀ ਤੇ ਠੰਡ ਤੋਂ ਬਚਣ ਦੇ ਲਈ ਦੋਵਾਂ ਦੇ ਵੱਲੋਂ ਅੰਗੀਠੀ ਬਾਲੀ ਗਈ ਸੀ, ਪਰ ਇਹੀ ਇਹਨਾਂ ਦੀ ਜਾਨ ਤੇ ਭਾਰੂ ਪੈ ਗਈ ਹੈ।
ਇਹਦਾ ਨਾਂ ਘਰ ਸੋਨੂੰ ਗੁਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰ ਕੌਰ। ਮੇਰਾ ਲੜਕਾ ਵਾ ਜੀ। ਰਾਤ ਇੱਥੋਂ 6 ਵਜੇ ਗਿਆ ਵਾ ਤੇ ਸੌਣ ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਸੀ, ਦੁਕਾਨ ਮੈਂ ਵਧਾ ਕੇ ਗਿਆ ਮੁੜ ਕੇ ਬਾਅਦ 'ਚ। ਤੇ ਉੱਤੇ ਕਿਤੇ ਵੀ ਠੰਡ ਠੁੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ, ਅੱਗ ਬਾਲ ਲਈ ਹੈ ਤੇ ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕੰਮ। ਸਾਨੂੰ ਤੇ ਸਵੇਰੇ ਅਸੀਂ ਫੋਨ ਜੋ ਕਰਦੇ ਹਾਂ ਥੱਲਿਓਂ ਵੀ ਕੀ ਨਾਲ ਦਾ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਗਾ। ਉਹ ਬਾਅਦ ਦੇ ਵਿੱਚ ਜਦੋਂ ਫਿਰ ਵੀ ਮੈਂ ਦੁਕਾਨ ਦੁਕਾਨ ਖੋਲ ਲਈ, ਮੈਂ ਖੋਲ ਕੇ ਮੈਂ ਕਿਹਾ ਚੱਲ ਮੈਂ ਸਿਲੰਡਰ ਲੈ ਆਉਣਾ, ਮੁੜ ਕੇ ਆਪੇ ਆ ਜਾਊਗਾ ਥੱਲੇ ਉਦੋਂ ਨੂੰ। ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾਤਾ ਦੁਕਾਨ ਤੇ। ਤੇ ਜਦੋਂ ਬਾਅਦ ਦੇ ਵਿੱਚ ਵੀ ਆਇਆ ਸਰਪੰਚ ਆਇਆ, ਮੁੜ ਕੇ ਸਰਪੰਚ ਨੇ ਵੀ ਮੁੜ ਕੇ ਬੂਹਾ ਬਾਹਾ ਖੜਕਾਇਆ, ਖੋਲਿਆ ਨੇ। ਫੇਰ ਉਧਰੋਂ ਗਏ ਭਲਵਾਨ ਨੂੰ ਕਿਹਾ, ਭਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਅਸੀਂ ਮੌਂਟੀ ਦੇ ਉੱਤੇ। ਮੌਂਟੀ ਦੇ ਉੱਤੇ ਬੰਦ ਸੀ ਸਾਰੇ ਬੰਨਿਓ। ਫਿਰ ਅਸੀਂ ਉਹ ਉਡਾ ਉਡੂ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤਖਤਾ ਸੀ ਖਿੱਚ ਦਿੱਤਾ ਵੜ ਕੇ ਤੇ ਆਉਂਦੀ ਫਿਰ ਅੰਦਰ ਜਾ ਕੇ ਵੜੇ ਤੇ ਥੱਲੇ ਆਏ। ਕੋਲੇ ਨਹੀਂ ਅੱਗ ਬਲਦੀ ਸੀ ਜੀ ਉਤਰੇ ਹੀ ਕੋਲੇ ਲੱਕੜ ਦੀ ਅੰਗੀਠੀ ਵੀ ਨਹੀਂ ਸੀ, ਬਾਲਟੇ ਦੇ ਵਿੱਚ।